ਕਿਸਾਨ, ਸਾਡੀਆਂ ਭੈਣਾਂ, ਨੌਜਵਾਨ ਮੋਰਚੇ 'ਚ ਡਟੇ ਹੋਏ ਨੇ। ਤਾਂ ਸਰਕਾਰ ਨੂੰ ਜਿਹੜੀਆਂ ਚਾਰ ਗੇੜ ਦੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀਆਂ ਹੋਰ ਮੰਗਾਂ ਨੇ, ਇਹਨਾਂ ਤੇ ਚਰਚਾ ਹੋਊਗੀ। ਤਾਂ ਕੁਝ ਪਿੱਛੇ ਜਿਹੜੇ ਮੋਰਚੇ ਤੋਂ ਰਹਿ ਰਹੇ ਲੋਕ ਨੇ, ਉਹ ਕੁਝ ਉਡੀਕ ਕਰ ਰਹੇ ਨੇ ਕਿ ਸਾਨੂੰ ਕੋਈ ਸੱਦਾ ਪੱਤਰ ਆਊ ਜਾਂ ਕੋਈ ਮੀਟਿੰਗ ਹੋਊਗੀ। ਭਰਾਵੋ, ਮੋਰਚੇ ਦੇ ਵਿੱਚ ਰੋਜ਼ ਕੋਈ ਨਾ ਕੋਈ ਪ੍ਰੋਗਰਾਮ ਆਪਾਂ ਦਿੰਨੇ ਆ। ਜਿਵੇਂ ਕੱਲ ਨੂੰ ਅੱਠ ਮਾਰਚ ਨੂੰ ਔਰਤਾਂ ਵਾਲਾ ਜਿਹੜਾ ਦਿਵਸ ਆ, ਉਹ ਆਪਾਂ ਇੱਥੇ ਦੋਨੇ ਖਨੌਰੀ ਸ਼ੰਭੂ ਮਨਾ ਰਹੇ ਆ। ਦਸ ਤਰੀਕ ਨੂੰ ਜਿਹੜਾ ਰੇਲਾਂ ਦਾ ਚੱਕਾ ਜਾਮ ਕਰਿਆ ਬਾਰਾਂ ਤੋਂ ਚਾਰ। ਦੂਜੀ ਜਿਹੜੀ ਬਾਹਰ ਸਰਕਾਰ ਵੱਲੋਂ ਫੈਲਾਇਆ ਜਾ ਰਿਹਾ ਹੈ ਕਿ ਇਹ ਮੋਰਚਾ ਇਕੱਲੇ ਪੰਜਾਬ ਦੇ ਕਿਸਾਨਾਂ ਦਾ, ਕਿਸਾਨ ਲਫ਼ਜ਼ ਵੀ ਨਹੀਂ ਵਰਤਦੇ, ਇਕੱਲੇ ਪੰਜਾਬ ਦੇ ਲੋਕਾਂ ਦਾ। ਪਰ ਅੱਜ ਤੁਸੀਂ ਇੱਥੇ ਆ ਕੇ ਵੇਖ ਸਕਦੇ ਹੋ ਕਿੰਨੇ ਟੈਂਟ ਦੂਜੀਆਂ ਸਟੇਟਾਂ ਦੇ। ਕੱਲ ਵੀ ਜਿਹੜੇ ਪ੍ਰੋਗਰਾਮ ਦੂਜੀਆਂ ਸਟੇਟਾਂ ਚੋਂ ਤੁਰੇ ਨੇ ਬੰਦੇ, ਤਾਂ ਸਰਕਾਰ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਮੇਰੇ ਨਾਲ ਇਹ ਵਰਕਰ ਬੈਠੇ ਨੇ ਇਕਬਾਲ ਸਿੰਘ, ਜ਼ਿਲ੍ਹਾ ਮੁਕਤਸਰ। ਇਹਨਾਂ ਨੂੰ ਕਿਹੜਾ ਕੋਈ ਸੱਦਾ ਦਿੱਤਾ, ਵਿਚਾਰੇ ਇੱਕ ਅੰਗਹੀਣ ਨੇ ਲੱਤ ਤੋਂ। ਦੂਜੇ ਪਾਸੇ ਰਾਜੂ ਬੈਠੇ ਨੇ, ਇਹ ਵੀ ਇਸ ਅੰਗਹੀਣ ਨੇ, ਪਰ ਇਹਨਾਂ ਨੂੰ ਕਿਹੜਾ ਕਿਸੇ ਨੇ ਸੱਦਾ ਦਿੱਤਾ। ਯਾਰ ਆਪਾਂ ਤਾਂ ਜ਼ਮੀਰਾਂ ਜਾਗਦੀਆਂ ਨੇ ਦੋਨੇ, ਪ੍ਰਮਾਤਮਾ ਨੇ ਹੱਥ ਦਿੱਤੇ ਆ, ਲੱਤਾਂ ਦਿੱਤੀਆਂ, ਆਪਾਂ ਮੰਗਾਂ ਮਨਾਉਣ ਲਈ ਜ਼ਮੀਨ ਬਚਾਉਣੀ ਹੈ ਤਾਂ ਲਾਜ਼ਮੀ ਮੋਰਚੇ 'ਚ ਆ ਕੇ ਡਟ ਗਏ। ਸਮੁੱਚੇ ਭਾਰਤ ਦੇ ਕਿਸਾਨਾਂ ਨੂੰ ਸੱਦਾ ਦੇ ਰਹੇ ਹਾਂ ਕਿ ਅੱਜ ਇਸ ਗੱਲ ਦੇ ਵਿੱਚ ਬੈਠੇ ਰਹਾਂਗੇ ਕਿ ਫਲਾਨਾ ਨਹੀਂ ਗਿਆ, ਫਲਾਨਾ ਗਿਆ, ਤਾਂ ਭਰਾਵੋ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਫੌਜ ਅੱਜ ਬਾਰਡਰਾਂ ਤੇ ਖੜੀ ਹੈ, ਸਾਡੀਆਂ ਜ਼ਮੀਨਾਂ 'ਚ ਖੜੂਗੀ। ਇਹਨੂੰ ਵਾਪਸ ਮੋੜਨ ਲਈ ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਆਉਣੇ, ਲੜਾਈਆਂ ਰੋਜ਼ ਨਹੀਂ ਲੜੀਆਂ ਜਾ ਰਹੀਆਂ। ਦੋਨੇ ਫੋਰਮ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਬੜੇ ਸਮੇਂ ਢੁਕਵੇਂ ਤੇ ਦਿੱਤਾ, ਸਰਕਾਰ ਨੂੰ ਕਟਹਿਰੇ 'ਚ ਖੜਾਇਆ। ਇਹ ਮੰਗਾਂ ਮਨਾਉਣ ਲਈ ਲੋਕਾਂ ਨੂੰ ਬੇਨਤੀ ਹੈ ਕਿ ਆਪਦੇ ਕੰਮ ਧੰਦੇ ਛੱਡ ਕੇ ਹਰੇਕ ਪਿੰਡ ਦੇ ਵਿੱਚੋਂ ਜਾਣੇ ਇੱਕ ਟਰਾਲੀ ਦਾ ਯੋਗਦਾਨ ਪਾਓ, ਦਸ ਬੰਦੇ ਉਹਦੇ ਵਿੱਚ ਪੈਣ ਵਾਲਾ ਜਿਹੜਾ ਇੰਤਜ਼ਾਮ ਕਰਕੇ। ਬਹੁਤ ਇੱਥੇ ਰਿਪੋਰਟਾਂ ਆ ਰਹੀਆਂ, ਰੋਜ਼ ਦਸ ਪੰਦਰਾਂ ਟਰਾਲੀਆਂ ਰੋਜ਼ ਮੋਰਚੇ 'ਚ ਲਗਾਤਾਰ ਵੱਧ ਰਹੀਆਂ। ਜਿੱਦੇ ਅਸੀਂ ਆਏ ਸੀ ਉਹਦੇ ਗਿਣਤੀ ਕਿੰਨੀ ਹੈ, ਅੱਜ ਗਿਣਤੀ ਕਿੰਨੀ ਹੈ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਮੋਰਚੇ 'ਚ ਡਟ ਕੇ ਮੰਗਾਂ ਮਨਵਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ, ਸਾਡੀਆਂ ਭੈਣਾਂ, ਨੌਜਵਾਨ ਮੋਰਚੇ 'ਚ ਡਟੇ ਹੋਏ ਨੇ, ਤਾਂ ਸਰਕਾਰ ਨੂੰ ਜਿਹੜੀਆਂ ਚਾਰ ਗੇੜ ਦੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀਆਂ ਹੋਰ ਮੰਗਾਂ ਨੇ, ਇਹਨਾਂ ਤੇ ਚਰਚਾ ਹੋਊਗੀ। ਤਾਂ ਕੁਛ ਪਿੱਛੇ ਜਿਹੜੇ ਮੋਰਚੇ ਤੋਂ ਰਹਿ ਰਹੇ ਲੋਕ ਨੇ, ਉਹ ਕੁਛ ਉਡੀਕ ਕਰ ਰਹੇ ਨੇ ਕਿ ਸਾਨੂੰ ਕੋਈ ਸੱਦਾ ਪੱਤਰ ਆਊ ਜਾਂ ਕੋਈ ਮੀਟਿੰਗ ਹੋਊਗੀ। ਭਰਾਵੋ, ਮੋਰਚੇ ਦੇ ਵਿੱਚ ਰੋਜ਼ ਕੋਈ ਨਾ ਕੋਈ ਪ੍ਰੋਗਰਾਮ ਆਪਾਂ ਦਿੰਨੇ ਆ। ਜਿਵੇਂ ਕੱਲ ਨੂੰ ਅੱਠ ਮਾਰਚ ਨੂੰ ਔਰਤਾਂ ਵਾਲਾ ਜਿਹੜਾ ਦਿਵਸ ਆ, ਉਹ ਆਪਾਂ ਇੱਥੇ ਦੋਨੇ ਖਨੌਰੀ ਸ਼ੰਭੂ ਮਨਾ ਰਹੇ ਆ। ਦਸ ਤਰੀਕ ਨੂੰ ਜਿਹੜਾ ਰੇਲਾਂ ਦਾ ਚੱਕਾ ਜਾਮ ਕਰਿਆ ਬਾਰਾਂ ਤੋਂ ਚਾਰ। ਦੂਜੀ ਜਿਹੜੀ ਬਾਹਰ ਸਰਕਾਰ ਵੱਲੋਂ ਫੈਲਾਇਆ ਜਾ ਰਿਹਾ ਹੈ ਕਿ ਇਹ ਮੋਰਚਾ ਇਕੱਲੇ ਪੰਜਾਬ ਦੇ ਕਿਸਾਨਾਂ ਦਾ, ਕਿਸਾਨ ਲਫ਼ਜ਼ ਵੀ ਨਹੀਂ ਵਰਤਦੇ, ਇਕੱਲੇ ਪੰਜਾਬ ਦੇ ਲੋਕਾਂ ਦਾ। ਪਰ ਅੱਜ ਤੁਸੀਂ ਇੱਥੇ ਆ ਕੇ ਵੇਖ ਸਕਦੇ ਹੋ ਕਿੰਨੇ ਟੈਂਟ ਦੂਜੀਆਂ ਸਟੇਟਾਂ ਦੇ। ਕੱਲ ਵੀ ਜਿਹੜੇ ਪ੍ਰੋਗਰਾਮ ਦੂਜੀਆਂ ਸਟੇਟਾਂ ਚੋਂ ਤੁਰੇ ਨੇ ਬੰਦੇ, ਤਾਂ ਸਰਕਾਰ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਮੇਰੇ ਨਾਲ ਇਹ ਵਰਕਰ ਬੈਠੇ ਨੇ ਇਕਬਾਲ ਸਿੰਘ, ਜ਼ਿਲ੍ਹਾ ਮੁਕਤਸਰ। ਇਹਨਾਂ ਨੂੰ ਕਿਹੜਾ ਕੋਈ ਸੱਦਾ ਦਿੱਤਾ, ਵਿਚਾਰੇ ਇੱਕ ਅੰਗਹੀਣ ਨੇ ਲੱਤ ਤੋਂ। ਦੂਜੇ ਪਾਸੇ ਰਾਜੂ ਬੈਠੇ ਨੇ, ਇਹ ਵੀ ਇਸ ਅੰਗਹੀਣ ਨੇ, ਪਰ ਇਹਨਾਂ ਨੂੰ ਕਿਹੜਾ ਕਿਸੇ ਨੇ ਸੱਦਾ ਦਿੱਤਾ। ਯਾਰ ਆਪਾਂ ਤਾਂ ਜ਼ਮੀਰਾਂ ਜਾਗਦੀਆਂ ਨੇ ਦੋਨੇ, ਪ੍ਰਮਾਤਮਾ ਨੇ ਹੱਥ ਦਿੱਤੇ ਆ, ਲੱਤਾਂ ਦਿੱਤੀਆਂ, ਆਪਾਂ ਮੰਗਾਂ ਮਨਾਉਣ ਲਈ ਜ਼ਮੀਨ ਬਚਾਉਣੀ ਹੈ ਤਾਂ ਲਾਜ਼ਮੀ ਮੋਰਚੇ 'ਚ ਆ ਕੇ ਡਟ ਗਏ। ਸਮੁੱਚੇ ਭਾਰਤ ਦੇ ਕਿਸਾਨਾਂ ਨੂੰ ਸੱਦਾ ਦੇ ਰਹੇ ਹਾਂ ਕਿ ਅੱਜ ਇਸ ਗੱਲ ਦੇ ਵਿੱਚ ਬੈਠੇ ਰਹਾਂਗੇ ਕਿ ਫਲਾਨਾ ਨਹੀਂ ਗਿਆ, ਫਲਾਨਾ ਗਿਆ, ਤਾਂ ਭਰਾਵੋ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਫੌਜ ਅੱਜ ਬਾਰਡਰਾਂ ਤੇ ਖੜੀ ਹੈ, ਸਾਡੀਆਂ ਜ਼ਮੀਨਾਂ 'ਚ ਖੜੂਗੀ। ਇਹਨੂੰ ਵਾਪਸ ਮੋੜਨ ਲਈ ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਆਉਣੇ, ਲੜਾਈਆਂ ਰੋਜ਼ ਨਹੀਂ ਲੜੀਆਂ ਜਾ ਰਹੀਆਂ। ਦੋਨੇ ਫੋਰਮ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਬੜੇ ਸਮੇਂ ਢੁਕਵੇਂ ਤੇ ਦਿੱਤਾ, ਸਰਕਾਰ ਨੂੰ ਕਟਹਿਰੇ 'ਚ ਖੜਾਇਆ। ਇਹ ਮੰਗਾਂ ਮਨਾਉਣ ਲਈ ਲੋਕਾਂ ਨੂੰ ਬੇਨਤੀ ਹੈ ਕਿ ਆਪਦੇ ਕੰਮ ਧੰਦੇ ਛੱਡ ਕੇ ਹਰੇਕ ਪਿੰਡ ਦੇ ਵਿੱਚੋਂ ਜਾਣੇ ਇੱਕ ਟਰਾਲੀ ਦਾ ਯੋਗਦਾਨ ਪਾਓ, ਦਸ ਬੰਦੇ ਉਹਦੇ ਵਿੱਚ ਪੈਣ ਵਾਲਾ ਜਿਹੜਾ ਇੰਤਜ਼ਾਮ ਕਰਕੇ। ਬਹੁਤ ਇੱਥੇ ਰਿਪੋਰਟਾਂ ਆ ਰਹੀਆਂ, ਰੋਜ਼ ਦਸ ਪੰਦਰਾਂ ਟਰਾਲੀਆਂ ਰੋਜ਼ ਮੋਰਚੇ 'ਚ ਲਗਾਤਾਰ ਵੱਧ ਰਹੀਆਂ। ਜਿੱਦੇ ਅਸੀਂ ਆਏ ਸੀ ਉਹਦੇ ਗਿਣਤੀ ਕਿੰਨੀ ਹੈ, ਅੱਜ ਗਿਣਤੀ ਕਿੰਨੀ ਹੈ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਮੋਰਚੇ 'ਚ ਡਟ ਕੇ ਮੰਗਾਂ ਮਨਵਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।